ਗੁਰੂ ਪਿਆਰੀ ਸਾਧ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹੋਇਆ ਜਦੋਂ ਭਗਤ ਕਬੀਰ ਜੀ ਨੂੰ ਅੱਗ ਵਿੱਚ ਸੁੱਟਦਾ ਸੁੱਟ ਦਿੱਤਾ ਗਿਆ? ਇੱਕ ਵਾਰੀ ਭਗਤ ਕਬੀਰ ਜੀ ਕਾਸ਼ੀ ਗਏ ਤੇ ਕਾਸ਼ੀ ਦਾ ਜਿਹੜਾ ਰਾਜਾ ਸੀ, ਉਹ ਉਹਨਾਂ ਨੇ ਕ- ਭਗਤ ਕਬੀਰ ਜੀ ਨੂੰ ਬੁਲਾਇਆ, ਕਿਉਂਕਿ ਭਗਤ ਕਬੀਰ ਜੀ ਰਾਮ ਤੇ ਰਹੀਮ ਦੋਨਾਂ ਦਾ ਪ੍ਰਚਾਰ ਕਰ ਰਹੇ ਸੀ। ਬ- ਭਗਤ ਜੀ ਉਹਨਾਂ ਦੇ ਦਰਬਾਰ ਵਿੱਚ ਗਏ। ਉਹਨਾਂ ਪੁੱਛਿਆ, ਤੂੰ ਇੱਦਾਂ ਕਿਉਂ ਕਰ ਰਿਹਾ? ਤੂੰ ਇੱਕ ਮੁਸਲਮਾਨ ਹੈ। ਤੇ ਭਗਤ ਕਬੀਰ ਜੀ ਨੇ ਕਿਹਾ, ਆਕਾਸ਼ ਤੇ ਪਤਾਲ ਦੋਨਾਂ ਦਾ ਮਾਲਿਕ ਏਕ ਹੀ ਹੈ। ਉਹਨਾਂ ਰਾਜੇ ਨੇ ਦੁਬਾਰਾ ਪੁੱਛਿਆ ਕਿ ਤੂੰ ਨਹੀਂ ਮੰਨਣਾ? ਭਗਤ ਕਬੀਰ ਜੀ ਨੇ ਕਿਹਾ, ਨਹੀਂ ਮੰਨਣਾ। ਉਹਨਾਂ ਨੇ ਆਗਿਆ ਦਿੱਤੀ ਕਿ ਬਾਹਰ ਸ਼ਹਿਰ ਦੇ ਬਾਹਰ ਇੱਕ ਲ- ਅੱਗ ਲਾ ਦਿੱਤੀ ਜਾਵੇ ਤੇ ਭਗਤ ਕਬੀਰ ਨੂੰ ਉਹਦੇ ਵਿੱਚ ਬਿਠਾ ਦਿੱਤਾ ਜਾਵੇ। ਜਦੋਂ ਭਗਤ ਕਬੀਰ ਜੀ ਨੂੰ ਉਹਦੇ ਵਿੱਚ ਬਿਠਾ ਦਿੱ ਬਿਠਾਉਣ ਲੱਗੇ ਤਾਂ ਕਾਜ਼ੀ ਨੇ ਇੱਕ ਵਾਰੀ ਫੇਰ ਪੁੱਛਿਆ ਕਿ ਤੂੰ ਮੰਨ ਜਾ ਕਿ ਰਹੀਮ ਰਾਮ ਦਾ ਨਾਮ ਛੱਡ ਦੇ। ਉਹ ਕਹਿੰਦਾ ਨਹੀਂ। ਕਹਿੰਦੇ ਕਾਜੀ ਕਹਿੰਦਾ, ਅੱਗ ਕਿਸੇ ਨੂੰ ਨਹੀਂ ਦੇਖਦੀ। ਉਹ ਕਹਿੰਦਾ, ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਕਰਾਂਗਾ, ਮੇਰਾ ਰਾਮ ਮੇਰੇ ਨਾਲ ਹੈ। ਉਹਨਾਂ ਨੇ ਅੱਗ ਲਾ ਦਿੱਤੀ ਤੇ ਭਗਤ ਕਬੀਰ ਜੀ ਨੂੰ ਉਹਦੇ ਵਿੱਚ ਬਿਠਾ ਦਿੱਤਾ। ਥੋੜ੍ਹੀ ਹੀ ਦੇਰ ਬਾਅਦ ਦੇਖਦੇ ਹੀ ਦੇਖਦੇ ਹਨੇਰੀ ਚੱਲਣ ਲੱਗ ਗਈ ਤੇ ਮੀਂਹ ਪੈਣ ਲੱਗ ਗਿਆ। ਅੱਗ ਬੁਝ ਗਈ ਤੇ ਭਗਤ ਜੀ ਸਹੀ ਸਲਾਮਤ ਵਿੱਚੋਂ ਬਾਹਰ ਆ ਗਏ ਤੇ ਲੋਕ ਉਹਨਾਂ ਦੇ ਦਰਸ਼ਨ ਕਰਨ ਲੱਗ ਪਏ, ਲੇਕਿਨ ਕਬ- ਭਗਤ ਕਬੀਰ ਜੀ ਆਪਣੇ ਹੀ ਵਿੱਚ ਮਗਨ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।